ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾ ਰਹੇ ਹਾਂ ਜੀ ਰਾੜਾ ਸਾਹਿਬ, ਜੋ ਕਿ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਦੁਸਹਿਰਾ ਮਾਤਮ ਸਮਾਗਮ ਹੈ ਜੀ। ਆਪਾਂ ਉੱਥੇ ਜਾ ਰਹੇ ਹਾਂ ਤੇ ਆਪ ਜੀਆਂ ਨੂੰ ਅੱਗੇ ਜਾ ਕੇ ਦਰਸ਼ਨ ਮੇਲੇ ਕਰਵਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀ ਕੈਸਟ ਰਿਲੀਜ਼ ਕਰਾਈ, ਕਹਿ ਕੇ ਕਰਾਈ ਉੱਥੋਂ।
ਪਿਛਲੇ ਸਾਲ ਦੀ ਗੱਲ ਹੈ।
ਕਰਦੇ ਨਹੀਂ ਸੀ ਉਹ।
ਫਿਰ ਉਹ ਬਿਹਤਰ ਬਾਹਰ ਜਾ ਕੇ ਬਹਿ ਜਾਓ ਜਾਂ ਜਿੱਥੇ ਜਗ੍ਹਾ ਮਿਲਦੀ ਹੈ ਭਾਈ ਭਾਈਆਂ ਵਾਲੇ ਸਮਾਂ ਇਸੇ ਤਰ੍ਹਾਂ ਰਲ ਕੇ ਗੁਜ਼ਾਰਾਂਗੇ। ਆਓ ਮੈਂ ਵੀ ਪਿਆਰ ਦੇਖ ਕੇ ਤੇ ਗੁਰੂ ਦੀ ਕਿਰਪਾ ਕਰਨੀ।
ਕੇ ਅਬ ਓਟ ਹਰ ਗਜ ਜਿਉ ਹੋ ਸਹਾਏ। ਬਲ ਹੋਵਾ ਬੰਧਨ ਛੁਟੇ ਸਭ ਕਿਛ ਹੋਤ ਉਪਾਏ।
ਸੱਚੇ ਦਰਗਹਿ ਜਾਏ, ਸੱਚਾ ਪਿੜ ਮੱਲਿਆ ਜਿਹਾ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਖਾਲਸਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਮੁੱਚੇ ਸੰਤ ਮਹਾਂਪੁਰਖ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਾਹਿਬਾਨ, ਗੁਰੂ ਨਾਨਕ ਸਾਹਿਬ ਦੀ ਅੰਸ਼ ਬੰਸ, ਨਿਰਮਲੇ ਮਹਾਤਮਾ, ਉਦਾਸੀ ਮਹਾਤਮਾ ਔਰ ਸੇਵਾਪੰਥੀ ਮਹਾਤਮਾ, ਨਾਮਧਾਰੀ ਸਿੱਖ ਸੰਪਰਦਾਇ, ਹੋਰ ਸਾਰੀਆਂ ਸੰਪਰਦਾਵਾਂ ਦੇ ਵੱਲੋਂ ਮਹਾਂਪੁਰਸ਼ ਇੱਥੇ ਪੁੱਜੇ ਹੋਏ, ਜਿਨ੍ਹਾਂ ਤੁਹਾਡੇ ਦਰਸ਼ਨ ਕਰਨੇ ਆ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਖਿਮਾ ਮੰਗਦਾ। ਗੱਜ ਕੇ ਫਤਿਹ ਬੁਲਾਉਣੀ ਹੈ ਸਾਰੀਆਂ ਸੰਗਤਾਂ। ਇੱਕ ਬੇਨਤੀ ਹੈ, ਭਾਵੇਂ ਮਹਾਂਪੁਰਸ਼ਾਂ ਦੀ ਅੰਤਮ ਅਰਦਾਸ ਤੇ ਬੈਠੇ ਆ, ਆਪ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਹੈ, ਸਾਰੇ ਮਹਾਂਪੁਰਸ਼ ਹਮੇਸ਼ਾ ਅਥੱਕ ਸੇਵਾਵਾਂ ਕਰਦੇ ਆ, ਸੰਗਤਾਂ ਵੀ ਸੇਵਾਵਾਂ ਕਰਦੀਆਂ ਨੇ। ਸਾਰੇ ਇਲਾਕੇ ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਆ।
ਔਰ ਸੰਤ ਬਾਬਾ ਬਲਵਿੰਦਰ ਸਿੰਘ ਨਾਮ ਸਰ ਕੈਨੇਡਾ ਵਾਲੇ ਸੰਤ ਬਾਬਾ ਸੇਵਾ ਸਿੰਘ ਜੀ। ਔਰ ਇਸੇ ਤਰ੍ਹਾਂ ਮੈਂ ਜ਼ਿਕਰ ਕਰ ਰਿਹਾ ਸੀਗਾ ਨਿਰਮਲ ਪੰਚਾਇਤੀ ਘਾੜਾ
ਗੁਰੂ ਦੀ ਸੇਵਾ ਦੇ ਨਾਲ ਸੀ। ਉਹਨਾਂ ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਕੋਈ ਮਿਲਣ ਦਾ ਸਮਾਂ, ਉਹਨਾਂ ਦੇ ਨਾਲ ਗੁਰੂ ਦੀ ਸਿੱਖੀ ਦੇ ਪਿਆਰ ਦੀ ਉਹ ਸਾਂਝ ਸਾਰਿਆਂ ਦੇ ਹਿਰਦੇ ਵਿੱਚ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਸੰਤ ਬਾਬਾ ਬਲਜਿੰਦਰ ਸਿੰਘ ਜੀ ਭਾਵੇਂ ਥੋੜ੍ਹਾ ਸਮਾਂ ਉਹਨਾਂ ਨੂੰ ਰਾੜਾ ਸਾਹਿਬ ਸੰਪਰਦਾ ਦੇ ਮੁਖੀ ਹੋ ਕੇ ਸੇਵਾ ਕਰਨ ਦਾ ਅਵਸਰ ਪ੍ਰਾਪਤ ਹੋਇਆ, ਪਰ ਬਹੁਤ ਵੱਡੀ ਸੇਵਾ ਕੀਤੀ ਔਰ ਇਤਿਹਾਸ ਨੂੰ, ਸਾਹਿਤ ਨੂੰ ਸਾਂਭਿਆ। ਗੁਰਬਾਣੀ ਸ਼ੁੱਧ ਪੜ੍ਹਨ ਵਾਸਤੇ ਬਹੁਤ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਵਿਦਿਆਰਥੀਆਂ ਨੂੰ ਗੁਰਬਾਣੀ ਤੋਂ ਸੇਧ ਲੈਣ ਵਾਸਤੇ ਔਰ ਉਹ ਉਪਰਾਲੇ ਕੀਤੇ।
ਕੋਈ ਮੁਸ਼ਕਲਾਂ ਆਤਮਾ ਆਉਂਦੀਆਂ ਨੇ, ਪਰ ਜੋ ਇਹ ਆਤਮਾ ਹੈ, ਜੋ ਇਹ ਕਮਾਲਾਂ ਕਰਕੇ ਚਲੀ ਗਈ ਹੈ, ਇਹ ਤੁਹਾਡੇ ਦਿਲਾਂ ਤੋਂ ਕਿਸੇ ਜਗਿਆਸੂ ਨੇ ਨਹੀਂ ਵੀ ਜਾਣਦਾ ਹੋਏਗਾ ਬਾਬਾ ਬਲਜਿੰਦਰ ਸਿੰਘ ਨੂੰ, ਕਦੀ ਸਵਾਲ ਕਰਕੇ ਕਦੀ ਐਪ ਨੂੰ ਖੋਲੇਗਾ ਤੇ ਬਾਬੇ ਦੇ ਦਰਸ਼ਨ ਅੱਖਾਂ। ਸੁਣੋ ਰੇ ਸੰਤੋ, ਛੇਤੀ ਕਰੋ ਨਿਵੇਦਨ, ਅਬ ਕੀ ਬਾਰ ਬਖਸ਼ ਕਰ ਦੇ ਕੋ ਬੌਰ ਨਾ ਭੌਜਲ ਪੈਦਾ ਦਾਤਾ ਕਰੀ ਕਰੀ ਬਖਸ਼ਿਸ਼ ਕਰੀ। ਤੇਰੇ ਪਿਆਰੇ ਨੇ ਤੇਰੇ ਚਰਨਾਂ ਵਿੱਚ ਆ ਪਰਾਜੇ ਨੇ।
ਅਗਰਵਾਲ ਬੈਠੇ ਨੇ, ਉਹਨਾਂ ਵੱਲੋਂ 23 ਤਰੀਕ ਦਾ ਸਮਾਗਮ ਮਹਾਂਪੁਰਖਾਂ ਦੀ ਯਾਦ ਦੇ ਅੰਦਰ ਰੱਖਿਆ ਗਿਆ ਹੈ। ਉਹ ਵੀ ਸੰਗਤ ਨੂੰ ਬੇਨਤੀ ਹੈ ਭਾਈ ਉੱਥੇ ਦੀ ਸੰਗਤਾਂ ਹਾਜ਼ਰੀਆਂ ਭਰਨ। ਆਓ ਉਪਰੰਤ ਸਾਡੇ ਦਰਮਿਆਨ ਪੰਥ ਦੀ ਸਤਨਾਮ ਸਤਨਾਮ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਸਾਰੀਆਂ ਹੀ ਸੰਪਰਦਾਵਾਂ ਦੇ ਸਾਧੂ ਸੰਤ ਮਹਾਤਮਾ ਜਨ, ਬਾਬਾ ਸਰਬਜੋਤ ਸਿੰਘ ਜੀ ਬੇਦੀ, ਸਾਰੀਆਂ ਸੰਪਰਦਾਵਾਂ ਨੂੰ, ਸਮੁੱਚੇ ਸਿੱਖ ਪੰਥ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਐਸਾ ਪਿਆਰ ਦਿੱਤਾ ਕਿ ਅੱਜ ਉਸ ਪਿਆਰ ਤੋਂ ਹਰ ਇੱਕ ਆਪਣਾ ਇਨਸਾਨ ਸਮਝਦਾ ਕਿ ਮੈਂ ਉਸ ਪਿਆਰ ਤੋਂ ਵਾਂਝਾ ਹੋ ਗਿਆ। ਲੇਕਿਨ ਮੈਂ ਆਸ ਕਰਦਾ ਹਾਂ ਕਿ ਇਸ ਪਾਵਨ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ
ਭਾਈ, ਰਸਤਾ ਤਾਂ ਛੱਡ ਦੋ।